ਪਿਛਲੀ ਪੰਚਾਇਤ ਦੇ ਵਿੱਚ ਵੀ ਇਹ ਹੋਇਆ ਸੀਗਾ, ਅਸੀਂ ਖੁਦ ਪੰਚਾਇਤ ਦੇ ਵਿੱਚ ਸੀਗੇ ਤੇ ਸਾਰੀਆਂ ਜਿਹੜੀਆਂ ਕੰਧਾਂ ਦੀਵਾਰ ਪਿੱਛੇ ਵਾਲੀ ਸਾਰੀ ਬਣੀ ਹੋਈ ਸੀਗੀ। ਪੰਚਾਇਤ ਪਿਛਲੀ ਵੀ ਸਹਿਮਤ ਸੀਗੀ, ਉਹਨਾਂ ਨੇ ਸਾਡਾ ਕੋਈ ਵਿਰੋਧ ਨਹੀਂ ਕੀਤਾ। ਪੰਚਾਇਤ ਚੇਂਜ ਹੋ ਗਈ ਔਰ ਸਾਡੇ ਜਿਹੜੇ ਸਰਪੰਚ ਆ ਸੁੱਖੀ ਜੀ, ਤੇ ਇਹਨਾਂ ਨੇ ਕਿਹਾ ਵੀ ਇੱਥੇ ਇਹ ਅਸੀਂ ਪਲੇਗਰਾਉਂਡ ਬਣਾਉਣੀ ਆ। ਅਸੀਂ ਕਿਹਾ ਵੀ ਗੁਰੂ ਘਰ ਦੀ ਜਿਹੜੀ ਆ, ਅਸੀਂ ਇੱਥੇ ਕਮਿਊਨਿਟੀ ਹਾਲ ਬਣਾਉਣਾ ਚਾਹੁੰਦੇ ਆ, ਵੀ ਤੁਸੀਂ ਸਾਨੂੰ ਕਮਿਊਨਿਟੀ ਹਾਲ ਦੇ ਲਈ ਜਗ੍ਹਾ ਦੇ ਦਿਓ। ਸਾਨੂੰ ਇੱਕ ਮਤਾ ਪਾ ਕੇ ਦੇ ਦਿੱਤਾ ਬਈ ਆਹ ਜਿਹੜੀ ਜਗ੍ਹਾ ਆ, ਇਹਦਾ ਤੁਸੀਂ ਇਹ ਮਤਾ ਪਾ ਕੇ ਪੰਚਾਇਤ ਵੱਲੋਂ ਦੇ ਦਿੱਤਾ ਗਿਆ ਵੀ ਇੱਥੇ ਆਹ ਖਸਰਾ ਨੰਬਰ ਪਾ ਕੇ ਵੀ ਇੱਥੇ ਤੁਸੀਂ ਕਮਿਊਨਿਟੀ ਹਾਲ ਬਣਾ ਸਕਦੇ। ਪੰਚਾਇਤ ਬਕਾਇਦਾ ਉਹਦੇ ਵਿੱਚ ਗੁਰੂ ਘਰ ਦਾ ਨਾਮ ਔਰ ਖਸਰਾ ਨੰਬਰ ਬਕਾਇਦਾ ਸਾਰਾ ਕੁਝ ਪਾ ਕੇ ਉਹਨਾਂ ਦੇ ਹਾਂ, ਮੌਜੂਦਾ ਪੰਚਾਇਤ।
ਇਹ ਮਤਾ ਮੌਜੂਦਾ ਪੰਚਾਇਤ ਦਾ? ਮੌਜੂਦਾ ਪੰਚਾਇਤ ਨੇ ਪਾਇਆ।
ਮੌਜੂਦਾ ਪੰਚਾਇਤ। ਜੋ ਵੀ ਗੁਰੂ ਘਰ ਦੀਆਂ ਪਿਛਲੀ ਪੰਚਾਇਤ ਸਮੇਂ ਵੀ ਕੰਧਾਂ ਬਣੀਆਂ ਸੀਗੀਆਂ ਜਾਂ ਪਹਿਲਾਂ ਦੀਆਂ 4-5 ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ ਸੀਗੀਆਂ, ਉਹ ਇਹਨਾਂ ਨੇ ਆ ਕੇ ਕੱਲ ਪ੍ਰਸ਼ਾਸਨ ਦੀ ਮਦਦ ਦੇ ਨਾਲ, ਤੇ ਮੇਰਾ ਇੱਥੇ ਘਰ ਆ ਤੇ ਮੈਨੂੰ ਵੀ ਇੱਥੇ ਉਹਨਾਂ ਨੇ ਵੜਨ ਨਹੀਂ ਦਿੱਤਾ। ਮੈਂ ਕਿਹਾ ਮੈਂ ਆਪਣੇ ਘਰ ਜਾਣਾ, ਉਹ ਕਹਿੰਦੇ ਤੁਸੀਂ ਘਰ ਨਹੀਂ ਜਾ ਸਕਦੇ। ਮੈਂ ਇੱਥੇ ਘੱਟੋ ਘੱਟ ਤਾਂ 400-500 ਬੰਦਾ ਪੁਲਿਸ ਦਾ ਆ ਕੇ ਤੇ ਇੱਥੇ ਜੋ ਜੇਸੀਬੀਆਂ ਚਲਾ ਕੇ ਔਰ ਆਪਣੇ ਲਿਆ ਕੇ ਲਾਮ ਲਸ਼ਕਰ ਤੇ ਤੋੜ ਭੰਨ ਕੀਤੀ ਜਾ ਰਹੀ ਸੀਗੀ। ਉਹਦੇ ਜਿਹੜੀਆਂ ਬੀਬੀਆਂ ਆ, ਉਹ ਇਸ ਵੇਲੇ ਇੰਨੇ ਸਦਮੇ ਦੇ ਵਿੱਚ ਆ ਗਈਆਂ ਵੀ ਪਤਾ ਨਹੀਂ ਸਾਡੇ ਪਿੰਡ ਦੇ ਵਿੱਚ ਕੀ ਮਾਹੌਲ ਬਣ ਗਿਆ ਇੱਕਦਮ ਹੀ। ਤੇ ਮੈਂ ਤਾਂ ਇਹੀ ਕਹੂੰਗਾ ਵੀ ਇੰਨਾ ਜੇਕਰ ਤੁਸੀਂ ਕੋਈ ਵੀ ਪ੍ਰਸ਼ਾਸਨ ਨੂੰ ਕਹੂੰਗਾ ਵੀ ਜੇ ਤੁਸੀਂ ਇਦਾਂ ਦਾ ਕੋਈ ਵੀ ਕੰਮ ਕਰਨਾ ਆ, ਪਹਿਲਾਂ ਇਤਲਾਹ ਦਿੱਤੀ ਜਾਵੇ ਜਾਂ ਕੀਤਾ ਜਾਵੇ, ਕਿਉਂਕਿ ਪਿੰਡ ਦੇ ਵਿੱਚ ਇਸ ਵੇਲੇ ਬੱਚਾ ਬੱਚਾ ਵੀ ਡਰ ਗਿਆ ਵੀ ਇੰਨੀ ਪੁਲਿਸ ਕਿੱਥੋਂ ਆ ਗਈ ਸਾਡੇ ਪਿੰਡ ਦੇ ਵਿੱਚ। ਇਹ ਵੀ ਇਹ ਲੋਕਾਂ ਨੂੰ ਡਰਾਉਣ ਵਾਲਾ ਕੰਮ ਹੈ। ਪ੍ਰਸ਼ਾਸਨ ਨੂੰ ਲੋਕਾਂ ਦੇ ਨਾਲ ਜਿਹੜਾ ਵੀ ਕੰਮ ਕਰਨਾ ਚਾਹੀਦਾ, ਮਿਲ ਵਰਤ ਕੇ ਕਰਨਾ ਚਾਹੀਦਾ, ਸਲਾਹ ਦੇ ਨਾਲ ਕਰਨਾ ਚਾਹੀਦਾ। ਜੇ ਆਪਾਂ ਕਹੀਏ ਵੀ ਕਿਸੇ ਨੂੰ ਡਰਾ ਕੇ ਧਮਕਾ ਕੇ ਕੋਈ ਵੀ ਕੰਮ ਕਰਨਾ, ਉਹ ਤਾਂ ਗੈਰ ਸੰਵਿਧਾਨਿਕ ਹੋ ਸਕਦਾ ਹੈ।
ਸੋ ਅੱਜ ਅਸੀਂ ਖੜੇ ਹਾਂ ਪਿੰਡ ਧੁਲੇਤਾ, ਜੋ ਕਿ ਥਾਣਾ ਗੁਰਾਇਆ ਔਰ ਹਲਕਾ ਵਿਧਾਨ ਸਭਾ ਹਲਕਾ ਫਿਲੌਰ ਦੇ ਅਧੀਨ ਪੈਂਦਾ ਹੈਗਾ। ਕਰੀਬ 1-2 ਦਿਨ ਪਹਿਲਾਂ ਦੀ ਗੱਲ ਹੈਗੀ ਆ ਕਿ ਇੱਥੇ ਪ੍ਰਸ਼ਾਸਨ ਵੱਲੋਂ ਜਿਹੜਾ ਆ ਇੱਕ ਜਿਹੜਾ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਜਿਹੜਾ ਹੈ ਇੱਥੇ ਗੁਰਦੁਆਰਾ ਸਾਹਿਬ ਦੇ ਨਾਲ ਦੀ ਜਿਹੜੀ ਦੀਵਾਰ ਹੈਗੀ ਉਹ ਢਾਹ ਦਿੱਤੀ ਜਾਂਦੀ ਆ। ਉਹ ਤੋਂ ਬਾਅਦ ਬੜਾ ਵੱਡੇ ਲੈਵਲ ਤੇ ਜਿਹੜਾ ਲੋਕਾਂ ਦੇ ਵਿੱਚ ਵੀ ਰੋਸ ਫੈਲਦਾ ਹੈ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਮੁੱਦਾ ਜਿਹੜਾ ਆ ਪੰਜਾਬ ਪੱਧਰ ਤੇ ਜਿਹੜਾ ਆ ਉਹ ਉਠਾਇਆ ਜਾਂਦਾ ਹੈਗਾ। ਅਸਲ ਦੇ ਵਿੱਚ ਕੀ ਸਥਿਤੀ, ਮੌਜੂਦਾ ਕੀ ਸਥਿਤੀ ਆ ਤੇ ਕੀ ਕਾਰਨ ਹੈ ਜਿਹੜੀ ਸਾਰਾ ਘਟਨਾਕ੍ਰਮ ਵਾਪਰਿਆ, ਸਾਡੇ ਨਾਲ ਪਿੰਡ ਵਾਸੀ ਹਾਜ਼ਰ ਆ। ਹਾਂਜੀ ਭਾਜੀ, ਅਸਲ ਦੇ ਵਿੱਚ ਕਾਰਨ ਕੀ ਹੈ ਜਿਹੜਾ ਇਹ ਪੁਲਿਸ ਵੱਲੋਂ ਜਿਹੜਾ ਚਾਰ ਦੀਵਾਰੀ ਢਾਈ ਗਈ ਹੈ, ਕੀ ਕਾਰਨ ਕੀ ਇਹਦਾ ਮੰਨਦੇ ਤੁਸੀਂ?
ਅੱਜ ਤੋਂ ਪਿਛਲੀ ਪੰਚਾਇਤ ਦੇ ਵਿੱਚ ਜਿਸ ਵੇਲੇ ਇਹ ਪਹਿਲਾਂ ਵੀ ਗੁਰੂ ਘਰ ਦਾ ਜੋ ਜਗ੍ਹਾ ਹੈ ਇੱਥੇ ਸਾਰਾ ਤੇ ਕੀਤਾ ਹੋਇਆ ਸੀਗਾ, ਤੇ ਉਸ ਵੇਲੇ ਵੀ ਚਲੋ ਇੱਥੇ ਜਗ੍ਹਾ ਸੀਗੀ ਜਿਹੜੀ ਗੁਰੂ ਘਰ ਦੀ ਸਾਰੀ, ਤੇ ਲੋਕ ਕੋਈ ਆਪਣੀ ਜਗ੍ਹਾ ਥੋੜ੍ਹਾ ਬਹੁਤਾ ਵਰਤਦਾ ਸੀਗਾ।
ਜੀ। ਜੀ।
ਲੇਕਿਨ ਉਸ ਵੇਲੇ ਚਲੋ ਅਸੀਂ ਕਿਹਾ ਵੀ ਗੁਰੂ ਘਰ ਦਾ ਜਿਹੜਾ ਆ ਇੱਥੇ ਵੀ ਜੇ ਕਿਸੇ ਦੇ ਗਰੀਬ ਲੜਕੀ ਦਾ ਵਿਆਹ ਹੁੰਦਾ ਜਾਂ ਹੋਰ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਨੂੰ ਲੋੜ ਪੈਂਦੀ ਹੈ ਵੀ ਗੁਰੂ ਘਰ ਦੇ ਵਿੱਚ ਜਿਹੜੀ ਜਗ੍ਹਾ ਆ ਜਾਂ ਉਹਨੂੰ ਕਮਿਊਨਿਟੀ ਹਾਲ ਦੇ ਵਿੱਚ ਅਸੀਂ ਇੱਥੇ ਇਹਨੂੰ ਸਥਾਪਿਤ ਕਰੀਏ ਕਮਿਊਨਿਟੀ ਹਾਲ ਨੂੰ।
ਜੀ।
ਪਿਛਲੀ ਪੰਚਾਇਤ ਦੇ ਵਿੱਚ ਵੀ ਇਹ ਹੋਇਆ ਸੀਗਾ, ਅਸੀਂ ਖੁਦ ਪੰਚਾਇਤ ਦੇ ਵਿੱਚ ਸੀਗੇ ਤੇ ਸਾਰੀਆਂ ਜਿਹੜੀਆਂ ਕੰਧਾਂ ਦੀਵਾਰ ਪਿੱਛੇ ਵਾਲੀ ਸਾਰੀ ਬਣੀ ਹੋਈ ਸੀਗੀ। ਪੰਚਾਇਤ ਪਿਛਲੀ ਵੀ ਸਹਿਮਤ ਸੀਗੀ, ਉਹਨਾਂ ਨੇ ਸਾਡਾ ਕੋਈ ਵਿਰੋਧ ਨਹੀਂ ਕੀਤਾ।
ਯਾਨੀ ਕਿ ਜਿਹੜੀ ਚਾਰ ਦੀਵਾਰੀ ਆ, ਪਿਛਲੀ ਪੰਚਾਇਤ ਜਿਹੜੀ ਸੀਗੀ ਉਸ ਵੇਲੇ ਬਣੀ ਹੋਈ ਸੀ।
ਪੰਚਾਇਤ ਦੇ ਸਮੇਂ ਪਿਛਲੀ ਤੇ ਬਣੀ ਹੋਈ ਸੀਗੀ ਤੇ ਥੋੜ੍ਹੀ ਬਹੁਤੀ ਆ ਜਿਹੜੀ ਕੰਧ ਜਿਹੜੀ ਸੀਗੀ ਉਹ ਰਹਿੰਦੀ ਸੀਗੀ ਤੇ ਉਹ ਮੁਕੰਮਲ ਹੋਣ ਤੋਂ ਬਾਅਦ ਦੇ ਵਿੱਚ ਜਦੋਂ ਪੰਚਾਇਤ ਚੇਂਜ ਹੋ ਗਈ ਔਰ ਸਾਡੇ ਜਿਹੜੇ ਸਰਪੰਚ ਆ ਸੁੱਖੀ ਜੀ, ਤੇ ਇਹਨਾਂ ਨੇ ਕਿਹਾ ਵੀ ਇੱਥੇ ਇਹ ਅਸੀਂ ਪਲੇਗਰਾਊਂਡ ਬਣਾਉਣੀ ਹੈ।
ਜੀ।
ਅਸੀਂ ਕਿਹਾ ਵੀ ਗੁਰੂ ਘਰ ਦੀ ਜਿਹੜੀ ਆ ਅਸੀਂ ਇੱਥੇ ਕਮਿਊਨਿਟੀ ਹਾਲ ਬਣਾਉਣਾ ਚਾਹੁੰਦੇ ਆ ਵੀ ਤੁਸੀਂ ਸਾਨੂੰ ਕਮਿਊਨਿਟੀ ਹਾਲ ਦੇ ਲਈ ਜਗ੍ਹਾ ਦੇ ਦਿਓ।
ਜੀ। ਅੱਛਾ, ਜਿਹੜੀ ਕੱਲ੍ਹ ਪੁਲਿਸ ਦੀ ਕਾਰਵਾਈ ਹੋਈ ਆ, ਉਹਦੇ ਵਿੱਚ ਉਹਨੇ ਕੀ ਕੀ ਕੀਤਾ ਤੇ ਕਿੱਦਾਂ ਸਾਰਾ
ਤੁਹਾਨੂੰ ਦੱਸਦਾ ਮੈਂ, ਪ੍ਰੋਪਰ ਦੱਸਦਾ ਤੁਹਾਨੂੰ।
ਜੀ।
ਅਸੀਂ ਕਮੇਟੀ ਵੱਲੋਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਕਮਿਊਨਿਟੀ ਹਾਲ ਦੇ ਲਈ ਜਿਹੜੀ ਜਗ੍ਹਾ ਆ ਉਹ ਦਿੱਤੀ ਜਾਵੇ।
ਜੀ।
ਤੇ ਉਹਨਾਂ ਨੇ ਉਹ ਕਹਿੰਦੇ ਵੀ ਸਾਰੀ ਜਗ੍ਹਾ ਨਹੀਂ ਤੇ ਅਸੀਂ ਵੀ ਪਲੇਗਰਾਊਂਡ ਬਣਾਉਣੀ ਹੈ, ਤੇ ਅਸੀਂ ਸਾਨੂੰ ਇੱਕ ਮਤਾ ਪਾ ਕੇ ਦੇ ਦਿੱਤਾ ਬਈ ਆਹ ਜਿਹੜੀ ਜਗ੍ਹਾ ਆ ਇਹਦਾ ਤੁਸੀਂ ਇਹ ਮਤਾ ਪਾ ਕੇ ਪੰਚਾਇਤ ਵੱਲੋਂ ਦੇ ਦਿੱਤਾ ਗਿਆ ਵੀ ਇੱਥੇ ਆਹ ਖਸਰਾ ਨੰਬਰ ਪਾ ਕੇ ਵੀ ਇੱਥੇ ਤੁਸੀਂ ਕਮਿਊਨਿਟੀ ਹਾਲ ਬਣਾ ਸਕਦੇ।
ਜੀ।
ਪੰਚਾਇਤ ਬਕਾਇਦਾ ਉਹਦੇ ਵਿੱਚ ਗੁਰੂ ਘਰ ਦਾ ਨਾਮ ਔਰ ਖਸਰਾ ਨੰਬਰ ਬਕਾਇਦਾ ਸਾਰਾ ਕੁਝ ਪਾ ਕੇ ਉਹਨਾਂ ਦੇ।
ਇਹ ਮਤਾ ਮੌਜੂਦਾ ਪੰਚਾਇਤ ਦਾ?
ਹਾਂ, ਮੌਜੂਦਾ ਪੰਚਾਇਤ ਨੇ।
ਮੌਜੂਦਾ ਪੰਚਾਇਤ ਨੇ ਪਾਇਆ।
ਮੌਜੂਦਾ ਪੰਚਾਇਤ ਨੇ ਆਪਣੇ ਹਾਊਸ ਵਿੱਚ ਸਾਰੇ ਪੰਚਾਂ ਦੀ ਮੌਜੂਦਗੀ ਦੇ ਵਿੱਚ ਔਰ ਸਾਰੇ ਪੰਚਾਂ ਦੇ ਸਾਈਨ ਕਰਾ ਕੇ ਤੇ ਦੇ ਦਿੱਤੇ ਗਏ।
ਜੀ।
ਔਰ ਉਸ ਤੋਂ ਬਾਅਦ ਦੇ ਵਿੱਚ ਇੱਥੇ ਆਉਂਦੇ ਰਹੇ, ਜਾਂਦੇ ਰਹੇ, ਕੁਝ ਸ਼ਰਾਰਤੀ ਅਨਸਰ ਜਿਹੜੇ ਸਾਡੇ ਪਿੰਡ ਦੇ, ਉਹਨਾਂ ਨੂੰ ਭੜਕਾਈ ਜਾਂਦੇ ਸੀਗੇ ਵੀ ਇੱਦਾਂ ਨਹੀਂ ਹੋਣੀ ਚਾਹੀਦੀ, ਇੱਦਾਂ ਨਹੀਂ ਹੋਣੀ ਚਾਹੀਦੀ।
ਜੀ।
ਥੋੜ੍ਹੇ ਲੋਕ ਆ, ਜ਼ਿਆਦਾ ਨਹੀਂ ਹੈਗੇ।
ਜੀ।
ਉਹਨਾਂ ਨੇ ਉਹਨਾਂ ਨੂੰ ਸਰਪੰਚ ਸਾਹਿਬ ਨੂੰ ਭੜਕਾ ਕੇ ਤੇ ਗੁੰਮਰਾਹ ਕਰਕੇ ਔਰ ਉਹਨਾਂ ਨੂੰ ਜਿਹੜੀ ਆ ਪੰਚਾਇਤ ਦੀ ਕਾਰਵਾਈ ਸੀਗੀ ਤੇ ਉਹਨਾਂ ਨੂੰ ਕਰਨ ਦੇ ਲਈ ਉਹ ਮਜਬੂਰ ਕੀਤਾ।
ਕੱਲ੍ਹ ਜਿਹੜਾ ਪੁਲਿਸ ਨੇ ਕਾਰਵਾਈ ਕੀਤੀ, ਉਹਦੇ 'ਚ ਕੀ ਕੀ ਕੀਤਾ ਤੇ ਕੀ ਕੀ ਜਿਹੜੀ ਭੰਨਤੋੜ ਹੋਈ ਆ?
ਜੋ ਵੀ ਗੁਰੂ ਘਰ ਦੀਆਂ ਪਿਛਲੀ ਪੰਚਾਇਤ ਸਮੇਂ ਵੀ ਕੰਧਾਂ ਬਣੀਆਂ ਸੀਗੀਆਂ ਜਾਂ ਪਹਿਲਾਂ ਦੀਆਂ 4-5 ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ ਸੀਗੀਆਂ, ਉਹ ਇਹਨਾਂ ਨੇ ਆ ਕੇ ਕੱਲ੍ਹ ਪ੍ਰਸ਼ਾਸਨ ਦੀ ਮਦਦ ਦੇ ਨਾਲ, ਤੇ ਮੇਰਾ ਇੱਥੇ ਘਰ ਆ ਤੇ ਮੈਨੂੰ ਵੀ ਇੱਥੇ ਉਹਨਾਂ ਨੇ ਵੜਨ ਨਹੀਂ ਦਿੱਤਾ। ਮੈਂ ਕਿਹਾ ਮੈਂ ਆਪਣੇ ਘਰ ਜਾਣਾ, ਉਹ ਕਹਿੰਦੇ ਤੁਸੀਂ ਘਰ ਨਹੀਂ ਜਾ ਸਕਦੇ। ਮੈਂ ਕਿਹਾ ਜੀ ਮੈਨੂੰ ਦੱਸੋ ਤਾਂ ਸਹੀ ਗੱਲ ਕੀ ਹੋਈ ਹੈ। ਉਹ ਕਹਿੰਦੇ ਤੁਹਾਨੂੰ ਪਤਾ ਹੀ ਹੋਊਗਾ ਗੱਲ ਕੀ ਹੋਈ ਹੈ, ਸਾਨੂੰ ਇਹ ਨਹੀਂ ਪਤਾ। ਅਸੀਂ ਬਾਹਰ ਪਿੰਡ ਦੇ ਬਾਹਰ ਦੀ ਆ ਕੇ ਘੁੰਮ ਕੇ ਦੇਖਿਆ ਤੇ ਇੱਥੇ ਘੱਟੋ ਘੱਟ ਤਾਂ 400-500 ਬੰਦਾ ਪੁਲਿਸ ਦਾ ਆ ਕੇ ਤੇ ਇੱਥੇ ਜੋ ਜੇਸੀਬੀਆਂ ਚਲਾ ਕੇ ਔਰ ਆਪਣੇ ਲਿਆ ਕੇ ਲਾਮ ਲਸ਼ਕਰ ਤੇ ਤੋੜ ਭੰਨ ਕੀਤੀ ਜਾ ਰਹੀ ਸੀਗੀ। ਉਹਦੇ ਸਬੰਧ ਵਿੱਚ ਅਸੀਂ ਜਦੋਂ ਆ ਕੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਲੀਡਰ ਸਾਹਿਬਾਨ ਔਰ ਹੋਰ ਵੀ ਸਾਡੇ ਪਿੰਡ ਦੇ ਜਿੰਨੇ ਵੀ ਕਮੇਟੀ ਮੈਂਬਰ ਸਾਹਿਬ ਔਰ ਹੋਰ ਵੀ ਜਿੰਨੇ ਗੁਰੂ ਘਰ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਨੇ ਆ ਕੇ ਤੇ ਵਿਰੋਧ ਔਰ ਐਜੀਟੇਸ਼ਨ ਜੋ ਵੀ ਸੀਗਾ।
ਕੱਲ੍ਹ ਪੁਲਿਸ ਵੱਲੋਂ ਬੱਸਾਂ ਭਰ ਕੇ ਜਿਹੜੇ ਆ ਲੋਕਾਂ ਨੂੰ, ਉਹ ਜਿਹੜੇ ਬਸਪਾ ਦੇ ਆਗੂ ਸੀ, ਉਹ ਵੀ ਚੱਕ ਲਏ ਗਏ ਸੀਗੇ।
ਹਾਂਜੀ।
ਕਿੰਨੇ ਕੁ ਬੰਦੇ ਪਿੰਡ ਦੇ ਚੱਕੇ ਸੀ ਵਿੱਚ?
ਪਿੰਡ ਦੇ 20-25 ਬੰਦੇ ਜਿਹੜੇ ਆ ਉਹਨਾਂ ਨੂੰ ਅਰੈਸਟ ਕੀਤੇ ਸੀਗੇ ਔਰ ਬੀਬੀਆਂ ਵੀ, ਹਾਂਜੀ, ਬੀਬੀਆਂ ਨੂੰ ਗੁਰਾਇਆਂ ਲੈ ਕੇ ਗਏ ਸੀਗੇ ਔਰ ਜਿਹੜੇ ਸਾਥੀ ਸੀਗੇ ਸਾਡੇ ਉਹਨਾਂ ਨੂੰ ਦੁਸਾਂਝ ਕਲਾਂ ਚੌਂਕੀ ਦੇ ਵਿੱਚ ਔਰ ਬੀਐਸਪੀ ਪਾਰਟੀ ਜਾਂ ਬਹੁਜਨ ਸਮਾਜ ਪਾਰਟੀ ਵੱਲੋਂ ਸਾਰੇ ਜਾ ਕੇ ਉਹਨਾਂ ਨੂੰ, ਤੁਸੀਂ ਦੇਖਿਆ ਹੀ ਹੈ ਵੀ ਉਹਨਾਂ ਨੂੰ ਛੁਡਾ ਲਿਆ ਗਿਆ ਹੈ।
ਇਹ ਸਾਰਾ ਘਟਨਾਕ੍ਰਮ ਵਾਪਰਦਾ ਹੈ, ਸ਼ਾਮ ਨੂੰ ਜਿਹੜੇ ਪੁਲਿਸ ਵੱਲੋਂ ਡਿਟੇਨ ਬੰਦੇ ਕੀਤੇ ਉਹ ਵੀ ਛੱਡ ਦਿੱਤੇ ਆ। ਪਿੰਡ ਦਾ ਇਸ ਵੇਲੇ ਮਾਹੌਲ ਕਿਹੋ ਜਿਹਾ ਹੈ?
ਪਿੰਡ ਦਾ ਮਾਹੌਲ ਇਸ ਵੇਲੇ ਜੋ ਇਹਨਾਂ ਨੇ ਮਾਹੌਲ ਖਰਾਬ ਕੀਤਾ, ਪਿੰਡ ਦੇ ਵਿੱਚ ਇੰਨਾ ਪ੍ਰਸ਼ਾਸਨ ਨੇ ਦਬਦਬਾ ਬਣਾ ਦਿੱਤਾ ਔਰ ਜਿਹੜੀਆਂ ਬੀਬੀਆਂ ਆ ਉਹ ਇਸ ਵੇਲੇ ਇੰਨੇ ਸਦਮੇ ਦੇ ਵਿੱਚ ਆ ਗਈਆਂ ਵੀ ਪਤਾ ਨਹੀਂ ਸਾਡੇ ਪਿੰਡ ਦੇ ਵਿੱਚ ਕੀ ਮਾਹੌਲ ਬਣ ਗਿਆ ਇੱਕਦਮ ਹੀ। ਤੇ ਮੈਂ ਤਾਂ ਇਹੀ ਕਹੂੰਗਾ ਵੀ ਇੰਨਾ ਜੇਕਰ ਤੁਸੀਂ ਕੋਈ ਵੀ ਪ੍ਰਸ਼ਾਸਨ ਨੂੰ ਕਹੂੰਗਾ ਵੀ ਜੇ ਤੁਸੀਂ ਇਦਾਂ ਦਾ ਕੋਈ ਵੀ ਕੰਮ ਕਰਨਾ ਆ, ਪਹਿਲਾਂ ਇਤਲਾਹ ਦਿੱਤੀ ਜਾਵੇ ਜਾਂ ਕੀਤਾ ਜਾਵੇ, ਕਿਉਂਕਿ ਪਿੰਡ ਦੇ ਵਿੱਚ ਇਸ ਵੇਲੇ ਬੱਚਾ ਬੱਚਾ ਵੀ ਡਰ ਗਿਆ ਵੀ ਇੰਨੀ ਪੁਲਿਸ ਕਿੱਥੋਂ ਆ ਗਈ ਸਾਡੇ ਪਿੰਡ ਦੇ ਵਿੱਚ।
ਇਹ ਜਿਹੜਾ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਵਤੀਰਾ ਹੈ, ਕਿਉਂਕਿ ਕੰਮ ਕੋਈ ਵੀ ਕਰਨਾ, ਦੇਖੋ ਹਰ ਸਰਕਾਰੀ ਹੁਕਮ ਵੀ ਹੈ, ਉਹਨੂੰ ਲਾਗੂ ਕਰਨ ਦੇ ਵਧੀਆ, ਇਹ ਤੋਂ ਵਧੀਆ ਵੀ ਜਿਹੜਾ ਢੰਗ ਤਰੀਕਾ ਅਪਣਾਇਆ ਜਾ ਸਕਦਾ। ਇਹ ਜਿਹੜਾ ਢੰਗ ਅਪਣਾਇਆ ਉਹਨੂੰ ਕਿੱਦਾਂ ਦੇਖਦੇ ਹੋ?
ਬਹੁਤ ਦੇਖੋ ਜੀ, ਜਿੰਨਾ ਵੀ ਆਪਾਂ ਕਹਿ ਸਕਦੇ ਹਾਂ ਵੀ ਇਹ ਲੋਕਾਂ ਨੂੰ ਡਰਾਉਣ ਵਾਲਾ ਕੰਮ ਹੈ। ਪ੍ਰਸ਼ਾਸਨ ਨੂੰ ਲੋਕਾਂ ਦੇ ਨਾਲ ਜਿਹੜਾ ਵੀ ਕੰਮ ਕਰਨਾ ਚਾਹੀਦਾ, ਮਿਲ ਵਰਤ ਕੇ ਕਰਨਾ ਚਾਹੀਦਾ, ਸਲਾਹ ਦੇ ਨਾਲ ਕਰਨਾ ਚਾਹੀਦਾ। ਜੇ ਆਪਾਂ ਕਹੀਏ ਵੀ ਕਿਸੇ ਨੂੰ ਡਰਾ ਕੇ ਧਮਕਾ ਕੇ ਕੋਈ ਵੀ ਕੰਮ ਕਰਨਾ, ਉਹ ਤਾਂ ਗੈਰ ਸੰਵਿਧਾਨਿਕ ਹੋ ਸਕਦਾ ਹੈ।
ਭਗਵੰਤ ਮਾਨ ਦੀ ਸਰਕਾਰ ਹੈਗੀ ਹੈ, ਬਹੁਤ ਵੱਡੇ ਵੱਡੇ ਦਾਅਵੇ ਐਲਾਨ ਜਿਹੜੀ ਕਰਦੀ ਹੈਗੀ ਆ।
ਜੀ।
ਸਰਕਾਰੀ ਨੁਮਾਇੰਦਾ ਕੋਈ ਪਹੁੰਚਿਆ ਤੁਹਾਡੇ ਤੱਕ ਇੱਥੇ ਅਜੇ ਤੱਕ?
ਜੀ ਨਹੀਂ, ਅੱਜ ਤੱਕ, ਹੁਣ ਤੱਕ ਤਾਂ ਸਾਡੇ ਕੋਲ ਕੋਈ, ਕਿਉਂਕਿ ਕੱਲ੍ਹ ਦਾ ਸਾਡਾ ਇਸ ਜਿਹੜਾ ਵਾਕਿਆ ਹੋਇਆ, ਹਜੇ ਤੱਕ ਆ ਕੇ ਕਿਸੇ ਨੇ ਸਾਰ ਨਹੀਂ ਲਈ ਹੈਗੀ। ਇੱਥੇ ਗੁਰੂ ਘਰਾਂ ਦੇ ਵਿੱਚ ਜਿਸ ਵੇਲੇ ਗੁਰਪੁਰਬ ਹੁੰਦੇ ਆ ਜਾਂ ਉਦੋਂ ਤਾਂ ਸਾਰੇ ਲੀਡਰ ਆ ਜਾਂਦੇ ਆ, ਧੰਨਵਾਦ ਕਰਨ ਆ ਜਾਂਦੇ ਆ ਜਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਆ ਜਾਂਦੇ ਆ, ਲੇਕਿਨ ਜਦੋਂ ਸਮਾਜ ਦੇ ਉੱਤੇ ਕੋਈ ਭਾਰੀ ਪੈਂਦੀ ਆ, ਉਸ ਵੇਲੇ ਕੋਈ ਵੀ ਜਿਹੜਾ ਆ, ਕਿਸੇ ਵੀ ਪਾਰਟੀ ਦਾ ਲੀਡਰ ਉਹ ਨਹੀਂ ਆ ਕੇ ਇੱਥੇ ਰਾਜੀ ਹੈਗਾ।
ਹੁਣ ਜਿਹੜੇ ਮੌਜੂਦਾ ਹਾਲਾਤ ਆ ਪਿੰਡ ਦੇ, ਉਹ ਕਿੱਦਾਂ ਦੇ ਆ ਤੇ ਜਿਹੜੀ ਮੰਗ ਹੈ ਇਸ ਵੇਲੇ ਪਿੰਡ ਵਾਸੀ ਵੱਲੋਂ ਜਾਂ ਐਸਸੀ ਕਮਿਊਨਿਟੀ, ਜੋ ਕੋਈ ਇਹ ਜਿਹੜਾ ਸਾਰਾ ਮਾਮਲਾ ਜੁੜਿਆ ਐਸਸੀ ਕਮਿਊਨਿਟੀ ਦੇ ਨਾਲ ਜੁੜਿਆ ਹੈਗਾ ਆ, ਉਹਨਾਂ ਦੀ ਕੀ ਮੰਗ ਹੈਗੀ ਆ?
ਉਹਨਾਂ ਦੀ ਮੰਗ ਇਹ ਹੈ ਵੀ ਜਿਹੜਾ ਵੀ ਜੋ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਹੋਇਆ ਸਾਨੂੰ ਜੀ, ਵੀ ਅਸੀਂ ਇੱਥੇ ਕਮਿਊਨਿਟੀ ਹਾਲ ਸਥਾਪਿਤ ਕਰਨਾ ਚਾਹੁੰਦੇ ਹਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ। ਗੁਰੂ ਘਰ ਇੱਥੇ ਜੋ ਹੈਗਾ ਆਪ ਜੀ ਦੇਖ ਸਕਦੇ ਹੋ, ਤੇ ਇੱਥੇ ਅਸੀਂ ਕਮਿਊਨਿਟੀ ਹਾਲ ਸਥਾਪਿਤ ਕਰਨਾ ਚਾਹੁੰਦੇ ਹਾਂ। ਜਿਸੇ ਵੀ ਬਹੁਜਨ ਸਮਾਜ ਪਾਰਟੀ ਵੱਲੋਂ ਸਾਨੂੰ ਜੋ ਸਾਡੇ ਪ੍ਰਧਾਨ ਸਾਹਿਬ ਕਰੀਮਪੁਰੀ ਜੀ, ਉਹ ਵੀ ਹੁਣ ਇੱਥੇ ਮੌਜੂਦ ਨੇ, ਆ ਰਹੇ ਨੇ, ਉਹਨਾਂ ਵੱਲੋਂ ਜੋ ਫੈਸਲਾ ਹੈ ਉਹ ਸਾਡੇ ਸਿਰ ਮੱਥੇ ਹੈ ਔਰ ਸਾਰੀ ਜਿਹੜੀ ਕਮਾਂਡ ਹੈ ਸ਼੍ਰੀ ਕਰੀਮਪੁਰੀ ਜੀ ਸਾਹਿਬ, ਸਾਡੇ ਪ੍ਰਧਾਨ ਸਾਹਿਬ ਉਹ ਕਰ ਰਹੇ ਨੇ, ਅਸੀਂ ਉਹ ਉਹਨਾਂ ਦੀ ਸਲਾਹ ਦੇ ਨਾਲ ਸਾਰਾ ਕਰ ਰਹੇ ਹਾਂ ਜੀ।
ਇਹ ਮਾਮਲਾ ਅੱਜ ਦਾ ਨਹੀਂ ਹੈਗਾ, ਲੱਗਦਾ ਵੀ 3-4 ਸਾਲ ਤੋਂ ਹੋ ਗਏ, ਥੋੜ੍ਹਾ ਥੋੜ੍ਹਾ ਜਿਹਾ ਅੰਦਰ ਖਾਤੇ ਜਿਹੜੀ ਇੱਕ ਕਹਿੰਦੇ ਵੀ ਅੱਗ ਝੁਲਸ ਰਹੀ ਸੀਗੀ।
ਜੀ।
ਕੀ ਇਹ ਜਿਹੜਾ ਮਾਮਲਾ ਆ, ਅੱਜ ਤੋਂ ਜਦੋਂ ਸ਼ੁਰੂਆਤ ਹੋਈ ਉਸ ਵੇਲੇ ਸੁਲਝਾਇਆ ਜਾ ਸਕਦਾ ਸੀ?
ਹਾਂਜੀ, ਸੁਲਝਾਇਆ ਸਕਦਾ। ਦੇਖੋ ਜੀ, ਅਸੀਂ ਤਾਂ ਸਰਪੰਚ ਸਾਹਿਬ ਨੂੰ ਇਹ ਬੇਨਤੀ ਕੀਤੀ ਸੀਗੀ ਵੀ ਸਰਪੰਚ ਸਾਹਿਬ ਦੇਖੋ, ਇੱਥੇ ਕਮਿਊਨਿਟੀ ਹਾਲ ਬਣਦਾ ਆ ਤੇ ਸਾਰੇ ਪਿੰਡ ਦਾ ਆ, ਨਾ ਕਿ ਕਿਸੇ ਦਾ ਪਰਸਨਲ ਆ, ਠੀਕ ਹੈ ਜੀ। ਸੁਲਝਾਇਆ ਜਾ ਸਕਦਾ ਸੀਗਾ। ਦੇਖੋ, ਪਿੰਡ ਦੇ ਵਿੱਚ ਮਾਹੌਲ ਖਰਾਬ ਕਰਨਾ ਜਾਂ ਸਹੀ ਕਰਨਾ, ਉਹ ਮੌਜੂਦਾ ਪੰਚਾਇਤ ਔਰ ਸਰਪੰਚ ਦੇ ਹੱਥ ਹੁੰਦਾ ਜੀ। ਇਹ ਤਾਂ ਉਹਨਾਂ ਨੂੰ ਹੁਣ ਚਾਹੀਦਾ ਵੀ ਆਪਣੇ ਪਿੰਡ ਦੇ ਵਿੱਚ ਮਾਹੌਲ ਸ਼ਾਂਤੀਪੂਰਵਕ ਜਿਹੜਾ ਆ ਉਹ ਬਣਿਆ ਰਵੇ। ਆ ਇਹਨਾਂ ਨੇ ਸਰਪੰਚ ਸਾਹਿਬ ਨੇ ਮਤਾ ਪਾ ਕੇ ਜਿਹੜਾ ਦਿੱਤਾ ਆ, ਇਹਦੇ ਵਿੱਚ ਸਰਪੰਚ ਸਾਹਿਬ ਦੇ ਸਾਈਨ ਆ, ਹੋਰ ਵੀ ਮੈਂਬਰ ਪੰਚਾਇਤ ਜਿਹੜੇ ਆ, ਪੂਰਾ ਕਾਲਮ ਪੂਰਾ ਹੈ ਜੀ, ਪੂਰਾ ਕਾਲਮ ਪੂਰਾ ਆ। ਤੁਸੀਂ ਦੇਖ ਸਕਦੇ ਆ, ਸਾਰੀ ਨਗਰ ਸਾਡੇ ਨਾਲ ਖੜਾ ਹੈ ਇਸ ਵੇਲੇ। ਹਾਂਜੀ।
ਠੀਕ ਹੈ ਜੀ। ਅੱਛਾ, ਹੁਣ ਇਹ ਦੱਸੋ, ਜਿੱਦਾਂ ਇਹ ਸਾਰਾ ਮਾਮਲਾ ਹੁਣ ਚੱਲ ਰਿਹਾ ਹੈਗਾ ਆ, ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਫਿਲੌਰ ਵਿਖੇ ਵੀ ਮੀਟਿੰਗ ਹੈ ਤੇ ਮੌਜੂਦਾ ਸਮੇਂ ਉੱਥੇ ਡੀਐਸਪੀ ਫਿਲੌਰ ਵੀ ਮੀਟਿੰਗ ਚੱਲਦੀ ਪਈ ਹੈਗੀ ਆ, ਪੰਚਾਇਤ ਦੇ ਨੁਮਾਇੰਦੇ ਵੀ ਉਹਦੇ ਵਿੱਚ ਸ਼ਾਮਲ ਹੈਗੇ ਆ। ਹੁਣ ਇਹ ਸਾਰਾ ਘਟਨਾਕ੍ਰਮ ਜਦੋਂ ਵਾਪਰਦਾ ਹੈਗਾ ਆ, ਇੱਕ ਜਿਹੜਾ ਮਸਲਾ ਪਿੰਡ ਦਾ ਤਾਂ ਹੈਗਾ ਹੀ ਆ ਇਹ ਧੁਲੇਤੇ ਦਾ, ਪਰ ਇਹ ਜਿਹੜਾ ਇੱਕ ਬੜਾ ਭਾਵਨਾਤਮਕ ਜਾਂ ਸੈਂਸਿਟਿਵ ਕਹਿੰਦੇ ਇਸ਼ੂ ਹੈਗਾ, ਇਹਨੂੰ ਜਦੋਂ ਦਲਿਤ ਬਨਾਮ ਜਨਰਲ ਦੇ ਤੌਰ ਤੇ ਬਣਾ ਕੇ ਜਿਹੜਾ ਪੇਸ਼ ਕੀਤਾ ਜਾ ਰਿਹਾ, ਉਹ ਤੇ ਕੀ ਕਹੋਗੇ?
ਦੇਖੋ ਜੀ, ਸਮਾਜ, ਸਰਬ ਸਮਾਜ ਦੇ ਵਿੱਚ ਆਪਾਂ ਚੱਲਣਾ ਆ। ਇੱਥੇ ਮਾਹੌਲ ਹੀ ਇਦਾਂ ਦਾ ਕ੍ਰੀਏਟ ਕੀਤਾ ਜਾ ਰਿਹਾ ਵੀ ਆਪਾਂ ਉਹ ਚੀਜ਼ ਨੂੰ ਗੱਲ ਕਰੀਏ ਵੀ ਜਨਰਲ ਜਾਂ ਐਸਸੀ, ਉਹ ਚੀਜ਼ ਆਪਾਂ ਕਹਿੰਦੇ ਆ ਵੀ ਇਹ ਜਿਹੜੇ ਸਾਡੇ ਸਰਪੰਚ ਆ ਜਾਂ ਹੋਰ ਵੀ ਆ, ਉਹਨਾਂ ਨੂੰ ਇਹ ਚਾਹੀਦਾ ਨਹੀਂ ਭੇਦਭਾਵ ਕਿਸੇ ਤਰ੍ਹਾਂ ਦਾ ਵੀ ਕਰਨਾ। ਵੀ ਜੇ ਆਪਾਂ ਕਹਿੰਦੇ ਐਜੀਟੇਸ਼ਨ ਕਰਨਾ ਹੀ, ਤੁਸੀਂ ਇਦਾਂ ਦਾ ਕੋਈ ਕਰਨਾ ਆ, ਪਿੰਡ ਦੇ ਵਿੱਚ ਹੋਰ ਵੀ ਬੜੇ ਵੱਡੇ ਲੈਵਲ ਤੇ ਕਬਜ਼ੇ ਹੈਗੇ ਆ ਜੀ, ਬਹੁਤ ਵੱਡੇ ਲੈਵਲ ਤੇ ਹੁਣ ਵੀ ਕਬਜ਼ੇ ਹੋਏ ਆ ਜੀ। ਔਰ ਸਾਡੇ ਪਿੰਡ ਦੇ ਇਦਾਂ ਦੇ ਵੀ ਕਬਜ਼ੇ ਹੈਗੇ ਆ ਬਈ ਮੈਂ ਤਾਂ ਕਹਿੰਦਾ ਪਹਿਲਾਂ ਉਹਨਾਂ ਨੂੰ ਛੁਡਾਉਣਾ ਚਾਹੀਦਾ ਸੀਗਾ। ਵੀ ਕਾਰਨ ਕੀ ਹੈ, ਇੱਥੇ ਸਮਾਜ ਇਹ ਗੱਲ ਤਾਂ ਕਹਿ ਰਿਹਾ ਵੀ ਇੱਥੇ ਸਾਡੇ ਸਮਾਜ ਦੇ ਉੱਤੇ ਆ ਕੇ, ਖਾਸ ਕਰਕੇ ਗੌਰਮੈਂਟ ਦੀ ਗਾਈਡਲਾਈਨ ਹੈ ਵੀ ਜਦੋਂ ਕੋਈ ਵੀ ਪਿੰਡ ਦੇ ਵਿੱਚ ਗ੍ਰਾਂਟ ਆਉਣੀ ਆ, ਉਹ ਐਸਸੀ ਸਮਾਜ ਦੇ ਮਹੱਲੇ ਦੇ ਵਿੱਚ ਪਹਿਲਾਂ ਲੱਗਣੀ ਚਾਹੀਦੀ ਆ। ਹੁਣ ਇਹ ਸਰਪੰਚ ਸਾਹਿਬ ਨੇ ਜਿਹੜਾ ਗ੍ਰਾਂਟ ਤਾਂ ਕੀ ਲਾਉਣੀ ਸੀਗੀ ਇੱਥੇ, ਤੇ ਉਹਨਾਂ ਨੇ ਪਹਿਲਾਂ ਆ ਕੇ ਇੱਥੇ ਜਿਹੜਾ ਅਤੀਕਰਮਣ ਆ ਉਹ ਸ਼ੁਰੂ ਕਰ ਦਿੱਤਾ।
ਸੋ ਇਹ ਸੀ ਪਿੰਡ ਧੁਲੇਤਾ ਦੇ ਨਿਵਾਸੀ ਸਾਬਕਾ ਪੰਚ ਨੇ ਇਹ, ਜਿਨ੍ਹਾਂ ਨੇ ਸਾਰੀ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜਾ ਮਾਮਲਾ ਆ ਕੋਈ ਅੱਜ ਦਾ ਮਾਮਲਾ ਨਹੀਂਗਾ, ਕਰੀਬ 2-3 ਸਾਲ ਪਹਿਲਾਂ ਤੋਂ ਜਿਹੜਾ ਆ ਛੋਟੇ ਛੋਟੇ ਲੈਵਲ ਤੋਂ ਜਿਹੜਾ ਮਾਮਲਾ ਇਹ ਜ਼ਿਆਦਾ ਚੱਲਦਾ ਆ ਰਿਹਾ ਸੀ, ਪਰ ਜਿਹੜਾ ਕੱਲ੍ਹ ਪੁਲਿਸ ਦੀ ਕਾਰਵਾਈ ਕੀਤੀ ਆ, ਉਹਨੇ ਇਹ ਤੇ ਕੀ ਆਪਾਂ ਕਹਿ ਸਕਦੇ ਹਾਂ, ਅੱਗ ਤੇ ਤੇਲ ਪਾਉਣ ਦਾ ਹੀ ਕੰਮ ਕੀਤਾ, ਕੋਈ ਸਮਝਦਾਰੀ ਵਾਲਾ ਕੰਮ ਨਹੀਂ ਕੀਤਾ। ਇਸ ਮਾਮਲੇ ਨੂੰ ਹੋਰ ਵਧੀਆ ਢੰਗ ਦੇ ਨਾਲ ਜੇਕਰ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਚਾਹੁੰਦਾ ਤਾਂ ਸੁਲਝਾਇਆ ਜਾ ਸਕਦਾ ਸੀ, ਪਰ ਇਸ ਵੇਲੇ ਜਿਹੜੇ ਮੌਜੂਦਾ ਹਾਲਾਤ ਆ, ਪਿੰਡ ਦੇ ਹਾਲਾਤ ਕੋਈ ਜ਼ਿਆਦਾ ਵਧੀਆ ਸੁਖਾਵੇਂ ਨਹੀਂ ਹੈਗੇ, ਕਿਉਂਕਿ ਪਿੰਡ ਵਾਸੀਆਂ ਵਿੱਚੋਂ ਕੱਲ੍ਹ ਦੀ ਪੁਲਿਸ ਕਾਰਵਾਈ ਹੈ, ਉਹਦੇ ਨਾਲ ਕਾਫੀ ਜਿਹੜਾ ਡਰ ਦਾ ਤੇ ਸਹਿਮ ਦਾ ਮਾਹੌਲ ਬਣਾਇਆ ਹੋਇਆ ਹੈਗਾ ਆ। ਨਗਰ ਨਿਵਾਸੀ ਅੱਜ ਵੀ ਜਦੋਂ ਇੱਥੇ ਮੀਡੀਆ ਪਹੁੰਚਿਆ ਤਾਂ ਹੁਣ ਇੱਥੇ ਆਉਣੇ ਸ਼ੁਰੂ ਹੋਇਆ ਕਿ ਇੱਥੇ ਜਿਹੜਾ ਸਾਜ਼ੋ ਸਮਾਨ ਉਹਨਾਂ ਨੇ ਹੁਣ ਆ ਕੇ ਦੇਖਿਆ ਹੈਗਾ ਆ। ਸੋ ਪ੍ਰਸ਼ਾਸਨ ਦਾ ਇਹ ਜਿਹੜਾ ਰਵੱਈਆ ਹੈ, ਬੜਾ ਨਕਾਰਾਤਮਕ ਦੇ ਰੂਪ ਦੇ ਵਿੱਚ ਜਿਹੜਾ ਪਿੰਡ ਵਾਸੀਆਂ ਵੱਲੋਂ ਦਰਸਾਇਆ ਜਾ ਰਿਹਾ ਹੈਗਾ ਆ। ਤੇ ਮੌਜੂਦਾ ਸਮੇਂ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਸੂਬਾ ਇੰਚਾਰਜ ਹੈਗੇ ਆ avtarsinghkarimpuri, ਉਹ ਵੀ ਅੱਜ ਇੱਥੇ ਵਿਜ਼ਿਟ ਕਰਕੇ ਗਏ ਆ। ਤੇ ਇਹ ਜਿਹੜਾ ਮਾਮਲਾ ਆ, ਲੱਗਦਾ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੇ ਰੂਪ ਦੇ ਵਿੱਚ ਜਿਹੜਾ ਆ ਜਿਹੜਾ ਵੱਡਾ ਰੂਪ ਅਖਤਿਆਰ ਕਰ ਸਕਦਾ ਆ, ਜੇਕਰ ਇਹਨੂੰ ਸਹੀ ਢੰਗ ਤਰੀਕੇ ਨਾਲ ਨਹੀਂ ਜਿਹੜਾ ਆ ਸੁਲਝਾਇਆ ਗਿਆ।